ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆ ਸੰਧੂ ਭਦੌੜ ਦੇ ਲਾਗੇ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਗਾਈਆਂ ਸੇਲ ਹੈ ਜੀ। ਠੀਕ ਹੈ ਜੀ। ਸੰਧੂ ਫਾਰਮ ਬਾਈ ਦਾ, ਠੀਕ ਹੈ ਜੀ। ਮੱਝਾਂ ਵੀ ਲੈਂਦਾ ਤੇ ਗਾਈਆਂ ਵੀ, ਵਪਾਰ ਦਾ ਕੰਮ ਆ ਜੀ। ਬਾਕੀ ਲੈਂਦੇ ਆ ਡਿਟੇਲ ਬਾਈ ਤੋਂ, ਕਰਦੇ ਆ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਬਾਈ ਜੀ ਆਪਣਾ?
ਨਾਮ ਭਰਪੂਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਫੋਨ ਨੰਬਰ ਨੜਿੰਨਵੇਂ ਇੱਕ ਚੁਰੰਜਾ ਛਿਆਹਠ ਸੱਤ ਚੌਂਤੀ।
ਨੰਬਰ? ਠੀਕ ਹੈ ਜੀ।
ਨੜਿੰਨਵੇਂ ਇੱਕ ਚੁਰੰਜਾ ਛਿਆਹਠ ਸੱਤ ਚੌਂਤੀ।
ਹਾਂਜੀ ਬਾਈ ਜੀ, ਦੱਸੋ ਜੀ ਆ ਗਾਂ ਦੀ ਡਿਟੇਲ।
ਇਹ ਬਾਈ ਪਹਿਲਾ ਸੂਆ ਵੈੜ ਹੈਗੀ।
ਠੀਕ ਹੈ ਜੀ।
ਅੱਜ ਸਵੇਰ ਹੀ ਸੂਈ ਆ, ਮਗਰ ਵੀ ਬੱਚੇ ਆ, ਜੇਰ ਜੂਰ ਸਾਰਾ ਕੁਝ ਸੁੱਕਿਆ, ਬੋਲੇ ਚੋਂ ਸਾਫ਼ ਕਰਤੀ ਕੇਰਾਂ।
ਠੀਕ ਹੈ ਜੀ।
ਤੇ ਹਲੇ ਦੰਦਾਂ ਦੀ ਖੀਰੀ ਆ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ, ਪਹਿਲੀ ਸੂਈ ਆ, ਸੂਈ ਆ ਵੈੜ।
ਬਾਕੀ ਜਾਨ ਪ੍ਰਾਣ ਵਾਲੀ ਜਰਸੀ ਆ, ਇਹੋ ਜੀ ਗੱਲ ਨਹੀਂ ਕੋਈ।
ਠੀਕ ਹੈ ਜੀ। ਜਸ ਠੀਕ ਹੈ ਜੀ।
ਪਿਓਰ ਜਰਸੀ ਵੱਛੀ ਆ। ਆਪਣੇ ਪੰਜਾਬ ਦੀ ਆ, ਏਰੀਏ ਦੀ ਹੋਈ ਆਪਣੇ।
ਠੀਕ ਹੈ ਜੀ, ਖੋਲ ਕੇ ਦਿਖਾ ਦਿਓ ਜੀ ਮੈਨੂੰ। ਬਾਈ ਦੇਖ ਸਕਦੇ ਹੋ ਜਰਸੀ। ਠੀਕ ਹੈ ਜੀ। ਪਹਿਲੇ ਸੂਈ ਸੂਈ ਆ। ਠੀਕ ਹੈ ਜੀ।
ਅੱਜ ਸਵੇਰ ਸੂਈ ਆ, ਮਗਰ ਮਗਰ ਵੱਛੀ ਆ।
ਮਗਰ ਬੱਸੀ ਹੈ ਜੀ? ਠੀਕ ਹੈ ਜੀ।
ਅਸੀਂ ਗੱਲ ਕਰ ਵੀ ਟੀਕਾ ਐਚ ਐਫ ਦਾ ਭਰਾਇਆ ਵਾ ਸੀ ਉਹਨਾਂ ਦਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਦੇਖ ਸਕਦੇ ਫੇਸ ਕੁਆਲਿਟੀ, ਤੋਰਾ ਤਾਰਾ, ਲੇਵਾ ਲੂਵਾ ਦੇਖ ਸਕਦੇ ਹੋ ਜੀ। ਮੋੜ ਲਓ ਜੀ, ਮੋੜ ਲਓ ਬਸ। ਦੇਖ ਸਕਦੇ ਹੋ ਕੱਦ ਕੁੱਦ ਵੀ ਚੰਗਾ ਜੀ। ਠੀਕ ਹੈ ਜੀ। ਰਾਤ ਹੀ ਸੂਈ ਬਾਈ ਕਹਿੰਦਾ, ਪਹਿਲੇ ਸੂਈ ਹੈ। ਤੇ ਬਾਕੀ ਪੁੱਛਦੇ ਆਪਾਂ ਬਾਈ ਤੋਂ ਰੇਟ। ਠੀਕ ਹੈ ਜੀ। ਮਗਰ ਬੱਸੀ ਹੈ ਜੀ, ਦੇਖ ਸਕਦੇ ਹੋ। ਦੇਖ ਸਕਦੇ ਹੋ ਬਾਈ ਜੀ ਬੱਸੀ। ਠੀਕ ਹੈ ਜੀ। ਹਾਂਜੀ ਬਾਈ ਜੀ, ਰੇਟ ਦੱਸੋ ਜੀ।
ਰੇਟ ਇਹਦਾ ਪੈਂਹਠ ਹਜ਼ਾਰ ਰੁਪਇਆ ਜੀ।
ਠੀਕ ਹੈ ਜੀ। ਬਾਈ ਜੀ, ਪੈਂਹਠ ਹਜ਼ਾਰ ਰੁਪਏ ਬਾਈ ਜੀ ਨੇ ਰੇਟ ਮੁੱਲ ਮੰਗਿਆ ਜੀ। ਮਾਣ ਤਾਣ ਹੋ ਜਾਊਗਾ ਜੀ?
ਹਾਂ ਜੀ, ਹਾਂ, ਮਾਨਤਾਨ ਕਰਦਾ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਦੋ ਨੰਬਰ ਬਾਰੇ ਦੱਸੋ ਜੀ ਹੁਣ।
ਇਹ ਵੀ ਪਹਿਲਾ ਸੂਆ ਵੱਛੀ ਆ ਜੀ, ਹਲੇ ਬਾਰਾਂ ਦਿਨ ਦੀ ਕੱਚੀ ਆ ਮੰਨ ਲਓ।
ਠੀਕ ਹੈ ਜੀ।
ਇਹ ਵੀ ਦੁੱਗ ਦੇ ਦੰਦ ਚੱਕ ਦੂਈ ਆ।
ਠੀਕ ਹੈ ਜੀ। ਪਹਿਲੇ ਸੂਈ ਸੂਣਾ ਵੀਰੇ ਨੇ?
ਹਾਂ, ਪਹਿਲੇ ਸੂਏ ਸੂਣਾ।
ਖੋਲ ਕੇ ਦਿਖਾ ਦਿਓ ਜੀ। ਬਾਈ ਦੇਖ ਸਕਦੇ ਹੋ। ਕਿੰਨੇ ਕੁ ਦਿਨ ਲੈ ਜੂਗੀ ਜਾਲੇ?
ਇਹਦੇ ਬਾਰਾਂ ਕੁ ਦਿਨ ਰਹਿੰਦੇ ਆ ਅਗਲੇ ਦੱਸਣ ਮੁਤਾਲਕ।
ਠੀਕ ਹੈ ਜੀ।
ਆਪਣੇ ਕੋਲੇ ਕੱਲ ਹੀ ਆਈ ਹੈ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਬਾਰਾਂ ਕੁ ਦਿਨ ਬਾਈ ਜੀ ਕਹਿੰਦਾ ਰਹਿੰਦੇ ਆ।
ਆ ਜਾ ਪੁੱਤ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ।
ਓਏ ਆ ਜਾ।
ਹਾਂਜੀ ਬਾਈ ਜੀ, ਲੇਵਾ ਲੂਵਾ ਦੇਖ ਸਕਦੇ ਹੋ ਜੀ, ਤੋਰਾ ਤਾਰਾ। ਠੀਕ ਹੈ ਜੀ। ਹਾਂਜੀ, ਮੋੜ ਲਓ ਜੀ, ਮੋੜ ਲਓ ਬਸ। ਠੀਕ ਹੈ ਜੀ। ਫੇਸ ਕੁਆਲਿਟੀ ਦੇਖ ਸਕਦੇ ਹੋ ਜੀ। ਠੀਕ ਹੈ ਜੀ।
ਥੋੜੇ ਜਿਹਾ ਧਲਿਆਰੇ ਦਾ ਮੰਨਦੀ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚਲੋ ਜੀ, ਲੈ ਜਾਓ ਮੋੜ ਕੇ।
ਆ ਜਾ।
ਠੀਕ ਹੈ ਜੀ। ਦੇਖ ਸਕਦੇ ਹੋ ਬਾਈ ਜੀ, ਸੂਣਾ ਜੀ ਇਹਨੇ ਹਲੇ।
ਹਾਂਜੀ ਬਾਈ ਜੀ, ਰੇਟ ਜੀ ਇਹਦਾ ਕੀ ਹੈ ਜੀ?
ਇਹਦਾ ਰੇਟ ਪਚਵੰਜਾ ਹਜ਼ਾਰ ਹੈ ਜੀ।
ਪਚਵੰਜਾ ਹਜ਼ਾਰ ਜੀ।
ਹਾਂਜੀ।
ਠੀਕ ਹੈ ਜੀ ਬਾਈ ਜੀ, ਦੇਖ ਸਕਦੇ ਹੋ, ਪਚਵੰਜਾ ਹਜ਼ਾਰ ਠੀਕ ਰੇਟ ਹੈ ਜੀ। ਮੁੱਠੀ ਵਾਲਾ ਥਣ ਲੱਗਿਆ ਜੀ। ਹਾਂਜੀ, ਅਗਲਾ ਨੰਬਰ ਦੱਸੋ ਜੀ, ਤੀਜਾ ਨੰਬਰ।
ਇਹ ਤੀਜਾ ਨੰਬਰ ਜੀ, ਵੱਛੀ ਹੈਗੀ ਸਾਢੇ ਨੌ ਮਹੀਨਿਆਂ ਦੀ।
ਠੀਕ ਹੈ ਜੀ।
ਹਾਂਜੀ, ਕੱਦ ਕਾਠ ਦੀ ਬਹੁਤ ਬਣੂਗੀ, ਕੁਆਲਿਟੀ ਫੁੱਲ ਹੈਗੀ।
ਠੀਕ ਹੈ ਜੀ।
ਤੇ ਜੇ ਚੰਗੀ ਸਾਂਭ ਸੰਭਾਲ ਵਾਲਾ, ਬਹੁਤ ਚੰਗੇ ਸੀਮਨ ਦੀ ਹੈਗੀ।
ਠੀਕ ਹੈ ਜੀ, ਠੀਕ। ਇਹ ਵੀ ਖੋਲ ਕੇ ਦਿਖਾ ਦਿਓ ਜੀ।
ਹਾਂ, ਫੁੱਲ ਕੁਆਲਿਟੀ ਹੈ। ਇਹਦੀ ਮਾਂ ਦਾ ਰਿਕਾਰਡ ਕੂੜ ਬਹੁਤ ਚੰਗਾ ਜੀ। ਦੁੱਧ ਆਪਾਂ ਤਾਂ ਦੇਖੋ ਲਈ ਆ।
ਠੀਕ ਹੈ ਜੀ।
ਤੇ ਮਾਲਕਾਂ ਨੇ ਦੱਸਿਆ ਵੀ ਬਹੁਤ ਮਹਿੰਗਾ ਟੀਕਾ ਭਰਾਇਆ ਵਾ ਸਾਡਾ।
ਠੀਕ ਹੈ ਜੀ, ਠੀਕ ਹੈ ਜੀ। ਦੇਖ ਸਕਦੇ ਹੋ ਬਾਈ ਜੀ, ਬਾਹਰ ਰੋਕ ਲਓ ਜੀ ਮੂੰਹ। ਥਣ ਥੁਣ ਦੇਖ ਸਕਦੇ ਹੋ ਜੀ, ਥਣ ਥੁਣ ਦੇ ਪੂਰੇ ਵਧੀਆ ਲੱਗੇ ਹੋਏ ਆ ਜੀ। ਠੀਕ ਹੈ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ।
ਬਸ ਇੱਕ ਗੱਟਾ ਫੀਡ ਦੇ ਨਾਲ ਹਲੇ ਦੁੱਧ ਦਿੰਦੀ ਆ ਵੱਛੀ, ਮੰਨ ਲਓ ਸਾਢੇ ਨੌ ਮਹੀਨਿਆਂ ਦੀ ਹੈਗੀ, ਪੌਣੇ ਦਸ ਦੀ।
ਠੀਕ ਹੈ ਜੀ, ਤੇ ਰੇਟ ਵੀ ਦੱਸ ਦਿਓ ਬਾਈ ਜੀ ਇਹਦਾ।
ਤੇ ਇੱਕ ਗੱਟੇ ਨਾਲ ਰੇਟ ਇਹਦਾ ਆਪਾਂ ਅਠਾਰਾਂ ਹਜ਼ਾਰ ਰੁਪਇਆ ਕਰਦੇ।
ਅਠਾਰਾਂ ਹਜ਼ਾਰ ਰੁਪਏ ਬਾਈ ਰੇਟ ਆ।
ਹਾਂਜੀ।
ਬਾਈ ਜੀ ਕਹਿੰਦਾ ਇੱਕ ਗੱਟੇ ਚਾਰ ਨਾਲ ਪੂਰੀ ਵਧੀਆ ਘੈਂਟ ਬਣ ਜਾਣਾ ਮੱਛੀ ਨੂੰ। ਠੀਕ ਹੈ ਜੀ।
ਬਹੁਤ ਚੰਗੀ ਵੈੜ ਸਾਫ ਆ, ਕੋਈ ਫੋੜ ਸਾਂਗ ਨਹੀਂ, ਕੱਲਾ ਕੱਲਾ ਥਣ ਲੱਗਿਆ।
ਠੀਕ ਹੈ ਜੀ, ਠੀਕ। ਦੇਖ ਸਕਦੇ ਹੋ ਭਰਾ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਅਠਾਰਾਂ ਹਜ਼ਾਰ ਰੁਪਏ ਕੀਮਤ ਆ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਰੰਗ ਪ੍ਰਿੰਟ ਤੁਹਾਨੂੰ ਦਿਖਦੀ ਹੈ। ਆਹ ਥੋੜੀ ਚੌਂਕ ਚੌਂਕ ਵਾਲੀ ਹੈ। ਇਹਦਾ ਮੌਕੇ ਤੇ ਨਵਾਈ ਕਰਕੇ ਲੈ ਇਹਨੂੰ ਇਹ ਪੁੱਤ।
ਠੀਕ ਹੈ ਜੀ, ਠੀਕ।
ਥੱਲੇ ਬਹੁਤ ਖੁੱਲੀ ਹੈ ਝੋਲੀ ਝਾਲੀ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਅਗਲਾ ਨੰਬਰ।
ਇਹ ਤਾਂ ਵਿਕਿਆ ਬਾਈ ਮਾਲ।
ਵਿਕਿਆ ਬਾਈ?
ਹਾਂਜੀ।
ਠੀਕ ਹੈ ਜੀ।
ਅੱਜ ਇਹ ਤਿੰਨੇ ਡੰਗਰ ਆਪਣੇ ਕੋਲੇ ਸੇਲ ਵਾਸਤੇ ਆ, ਦੂਜਾ ਮਾਲ ਵਿਕਿਆ, ਮਹਾਰਾਸ਼ਟਰ ਭੇਜਣਾ।
ਠੀਕ ਹੈ ਜੀ, ਠੀਕ ਹੈ ਬਾਈ। ਦੂਜਾ ਵਾਲਾ ਵਿਕਿਆ ਵਾ, ਬਾਈ ਨਾਲ ਜ਼ਰੂਰ ਕਨੈਕਟ ਕਰੋ। ਬਾਈ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਬਾਈ ਦਾ ਕੰਮ ਹੈਗਾ ਵਪਾਰ ਦਾ ਜੀ। ਠੀਕ ਹੈ ਜੀ, ਪਹਿਲਾਂ ਵੀ ਆਪਾਂ ਬਾਈ ਦੀ ਵੀਡੀਓ ਬਣਾਈ ਹੈ ਜੀ। ਠੀਕ ਹੈ ਜੀ, ਤੇ ਜ਼ਰੂਰ ਬਾਈ ਨਾਲ ਕਨੈਕਟ ਕਰੋ ਜੀ। ਆਪਣਾ ਨੰਬਰ ਹੈ ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਜੇ ਕਿਸੇ ਨੇ ਬਾਈ ਨੇ ਵੀਡੀਓ ਐਡਿਟ ਕਰਾਉਣੀ ਹੋਵੇ ਤਾਂ ਜ਼ਰੂਰ ਆਪਣੇ ਨਾਲ ਕੰਟੈਕਟ ਕਰਿਓ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.